ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Prabhsharan Kaur. ਤੁਸੀਂ ਦੇਖ ਰਹੇ ਹੋ ਸਾਡੀ ਵੈਬ ਸੀਰੀਜ਼ Reeta Naal Preeta, ਚੌਪਾਲ ਦੇ ਉੱਪਰ ਤੇ YouTube ਦੇ ਉੱਪਰ ਲਗਾਤਾਰ ਚੱਲ ਰਹੀਆਂ ਨੇ। ਕੁੱਲ ਛੇ ਐਪੀਸੋਡ ਨੇ। ਪੰਜ ਐਪੀਸੋਡ ਆਪ ਸਾਰਿਆਂ ਦੇ ਸਨਮੁਖ ਹੋ ਚੁੱਕੇ ਨੇ। ਇੱਕ ਐਪੀਸੋਡ ਬਾਕੀ ਹੈ, ਜਿਸ ਦੇ ਨਾਲ ਗੁੱਡੋ ਆਪਣੇ ਸਹੁਰਿਆਂ ਦੇ ਘਰ ਆ ਜਾਏਗੀ ਤੇ ਵਿਆਹ ਦੀ ਸਮਾਪਤੀ ਹੋ ਜਾਊਗੀ। ਸੋ ਅੱਜ ਮੈਂ ਆਪ ਦੇ ਸਨਮੁਖ ਇਸ ਕਰਕੇ ਹੋਈ ਹਾਂ ਕਿ ਹੁਣ ਪੰਜਵਾਂ ਐਪੀਸੋਡ ਕੱਲ ਲਾਂਚ ਕੀਤਾ ਹੈਗਾ। ਤੁਸੀਂ ਉਸ ਨੂੰ ਦੇਖੋ, ਉਹਦਾ ਆਨੰਦ ਮਾਣੋ ਤੇ ਜਿਵੇਂ ਹੀ ਅੱਗੇ ਅੱਗੇ ਇਹ ਰੀਤਾਂ ਚੱਲਣਗੀਆਂ, ਉਹਨਾਂ ਦਾ ਵੇਰਵਾ ਮੈਂ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਨਾਲ ਦੀ ਨਾਲ ਪਾਉਂਦੀ ਰਹੂੰਗੀ ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ ਹੋਰ ਜਾਣਕਾਰੀ ਦੇ ਨਾਲ। ਇਸ ਦੇ ਨਾਲ ਹੀ ਮੈਂ ਆਪ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਹੀ ਛੇਵਾਂ ਐਪੀਸੋਡ ਸਮਾਪਤ ਹੋਏਗਾ, ਗੁੱਡੋ ਤੇ ਸੁਰਜਨ ਦਾ ਵਿਆਹ ਨੇਪਰੇ ਚੜ ਜਾਏਗਾ। ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਗੱਲਾਂ ਨੇ ਤੁਹਾਡੇ ਸਾਰਿਆਂ ਨਾਲ ਕਰਨ ਵਾਲੀਆਂ, ਕਈ ਸਾਰੀਆਂ ਰਸਮਾਂ ਬਾਕੀ ਰਹਿ ਗਈਆਂ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸੋ ਇਸ ਤਰ੍ਹਾਂ ਇਹ ਲੜੀ ਜਿਹੜੀ ਹੈ ਨਿਰੰਤਰ ਚੱਲਦੀ ਰਹੇਗੀ ਔਰ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੀਆਂ ਤੇ ਮਿਲਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਦੇਖੋ ਪੰਜਵਾਂ ਐਪੀਸੋਡ ਤੇ ਕਰੋ ਇੰਜੋਏ।